ਮੀਟਿੰਗ 'ਚ ਅਗਲਾ ਫੈਸਲਾ ਕੀ ਹੈ?
ਇਹ ਜੋ 7-8 ਦਿਨਾਂ ਤੋਂ ਲਗਾਤਾਰ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਪਿੰਡ ਘੁੰਮਣ ਕਲਾਂ ਨੇੜੇ ਜੋ ਬਠਿੰਡੇ ਜ਼ਿਲ੍ਹੇ ਦੇ ਵਿੱਚ ਇੱਕ ਗੈਰ ਕਾਨੂੰਨੀ ਟੋਲ ਪਲਾਜ਼ਾ ਲੱਗਿਆ ਹੋਇਆ ਹੈ, ਉਹਨੂੰ ਪਟਾਉਣ ਵਾਸਤੇ ਪੱਕਾ ਮੋਰਚਾ ਲਾਇਆ ਹੋਇਆ ਹੈ। ਅੱਜ ਜੋ ਜ਼ਿਲ੍ਹੇ ਦੀ ਮੀਟਿੰਗ ਕੀਤੀ ਗਈ ਹੈ, ਉਹਦੇ ਵਿੱਚ ਫੈਸਲਾ ਕੀਤਾ ਗਿਆ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ੍ਹ ਤੋਂ ਸਾਰੇ ਪਿੰਡਾਂ ਦੇ ਵਿੱਚ, ਸਾਰੇ ਜ਼ਿਲ੍ਹੇ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਵਾਵਾਂਗੇ, ਰੈਲੀਆਂ ਕਰਵਾਵਾਂਗੇ, ਲੋਕਾਂ ਨੂੰ ਲਾਮਬੰਦ ਕਰਾਂਗੇ ਵੀ ਪਹਿਲਾਂ ਵੀ ਜੋ ਗੈਰ ਕਾਨੂੰਨੀ ਢੇਪੀ ਵਿਖੇ ਟੋਲ ਪਲਾਜ਼ਾ ਲੱਗਿਆ ਸੀ, ਉਹ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਪਟਾਇਆ ਗਿਆ ਤੇ ਇਹ ਵੀ ਜਲਦ ਤੋਂ ਜਲਦ ਮੀਟਿੰਗਾਂ ਕਰਕੇ, ਵੱਡੀਆਂ ਰੈਲੀਆਂ ਕਰਕੇ, ਵੱਡੇ ਟੋਲ ਪਲਾਜ਼ੇ ਤੇ ਇਕੱਠ ਕਰਕੇ ਛੇਤੀ ਤੋਂ ਛੇਤੀ ਇਹ ਵੀ ਟੋਲ ਪਲਾਜ਼ਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਪਟਾਇਆ ਜਾਊਗਾ।
ਜੀ, ਟੋਲ ਪਲਾਜ਼ੇ ਤੇ ਮੀਟਿੰਗ ਕੀਤੀ ਹੈ, ਗਾਹਾਂ ਵਾਲਾ ਪ੍ਰੋਗਰਾਮ ਕੀ ਹੈ?
ਅਸੀਂ ਟੋਲ ਪਲਾਜ਼ਾ ਘੁੰਮਣ ਕਲਾਂ ਜਿਹੜਾ ਮੌੜ ਦੇ ਨੇੜੇ ਆ, ਬਠਿੰਡਾ ਚੰਡੀਗੜ੍ਹ ਰੋਡ ਤੇ, ਉਹਦੇ ਉੱਤੇ ਪੱਕਾ ਮੋਰਚਾ ਲੱਗਿਆ ਹੋਇਆ, ਜਿਹਦੇ ਸਬੰਧ ਦੇ ਵਿੱਚ ਅੱਜ ਅਸੀਂ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਵੀ ਕੀਤੀ ਆ, ਜਿਹਦੇ ਵਿੱਚ ਇਹ ਤੈਅ ਕੀਤਾ ਕਿ ਜਿਹੜਾ ਇਹ ਮੋਰਚਾ ਇਹ ਸ਼ਾਂਤਮਈ ਪੱਕੇ ਤੌਰ ਤੇ ਲੱਗਿਆ ਰਹੂਗਾ, ਜਿੰਨੇ ਦੇਰ ਤੱਕ ਇਹ ਰੋਡ ਸਾਫ਼ ਨਹੀਂ ਹੋ ਜਾਂਦੀ, ਜਿਹੜਾ ਇਹਦੇ ਉੱਤੇ ਆ ਲੱਗਿਆ ਹੋਇਆ ਮਟੀਰੀਅਲ ਆ, ਜਿਹੜਾ ਖੰਡਰ ਬਣਿਆ ਖੜਾ, ਇਹਨੂੰ ਪਾਸੇ ਨਹੀਂ ਹਟਾਇਆ ਜਾਂਦਾ, ਉਨੀ ਦੇਰ ਤੱਕ ਅਸੀਂ ਜਿਹੜਾ ਇਹ ਸਾਡਾ ਪੱਕਾ ਮੋਰਚਾ ਚੱਲੂਗਾ, ਸ਼ਾਂਤਮਈ ਢੰਗ ਦੇ ਨਾਲ ਚਲਾਵਾਂਗੇ ਤੇ ਇਸ ਸੜਕ ਨੂੰ ਜਿਹੜੀ ਹੈਗੀ ਆ ਸਾਫ਼ ਕਰਾਂਗੇ। ਇਹ ਜਿਹੜੀ ਖੰਡਰ ਬਣੀ ਹੋਈ ਇਮਾਰਤ ਆ, ਜਿਹੜੇ ਇਹ ਸ਼ੈੱਡ ਆ, ਜਿਹੜੇ ਲੋਕਾਂ ਦੀ ਮੌਤ ਦਾ ਖੌਅ ਬਣੇ ਹੋਏ ਨੇ, ਉਹਨਾਂ ਨੂੰ ਹਰ ਹਾਲਤ ਦੇ ਵਿੱਚ ਹਟਾਇਆ ਜਾਊਗਾ। ਅੱਜ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਬਿਆਨ ਆ ਰਿਹਾ ਸੀ ਕਿ ਅਸੀਂ ਦੋ ਟੋਲ ਪਲਾਜ਼ੇ ਆ ਜਿਹੜੇ ਉਹ ਹੋਰ ਹਟਾ ਦਿੱਤੇ ਆ, ਉਹਨਾਂ ਦੀ ਮਿਆਦ ਸੀ ਜਿਹੜੀ ਉਹ ਖਤਮ ਹੋ ਗਈ, ਗਾਹਾਂ ਉਹਨਾਂ ਨੂੰ ਐਕਸਟੈਂਸ਼ਨ ਅਸੀਂ ਜਿਹੜੀ ਹੈਗੀ ਆ ਉਹਦੀ ਵਧਾਉਣ ਦੀ ਤਰੀਕ ਜਿਹੜੀ ਹੈਗੀ ਆ ਨਹੀਂ ਦਿੱਤੀ। ਅਸੀਂ ਇਹ ਸਵਾਲ ਕਰਨਾ ਚਾਹੁੰਦੇ ਆ ਕਿ ਉਹ ਟੋਲ ਪਲਾਜ਼ੇ ਤਾਂ ਤੁਸੀਂ ਬੰਦ ਕਰਾ ਤੇ, ਆਹ ਟੋਲ ਪਲਾਜ਼ੇ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਲੱਗੇ ਹੋਏ ਸੀਗੇ, ਇਹਨਾਂ ਵੱਲ ਤੁਹਾਡਾ ਨਹੀਂ ਖਿਆਲ ਹੈਗਾ। ਸੋ ਇਹ ਜਿਹੜੇ ਲੁੱਟਾਂ ਖੋਹਾਂ ਦਾ, ਲੋਕਾਂ ਦੀ ਮੌਤ ਦਾ ਬੰਜਰ ਬਣੇ ਖੜੀ ਹੈ ਇਹ ਖੰਡਰ ਇਮਾਰਤ, ਇਹਦੇ ਵੱਲ ਕਦੋਂ ਧਿਆਨ ਜਾਊਗਾ? ਤਾਂ ਅਸੀਂ ਬੀਕੇਯੂ ਡਕੌਂਦਾ ਵੱਲੋਂ ਇਹ ਮੀਟਿੰਗ ਤੈਅ ਕਰਕੇ ਇਸ ਸਾਰੇ ਜਿਹੜਾ ਸਿਸਟਮ, ਜਿਹੜਾ ਮਟੀਰੀਅਲ ਇਹਦੇ ਉੱਤੇ ਲੱਗਿਆ ਹੋਇਆ, ਉਹਨੂੰ ਬਿਲਕੁਲ ਸਾਫ਼ ਕਰਾਂਗੇ। ਸੜਕ ਨੂੰ ਸਾਫ਼ ਕਰਕੇ ਲੋਕਾਂ ਨੂੰ ਇੱਕ ਚੰਗੀ ਸੜਕ ਦੀ ਸਹੂਲਤ ਆ ਜਿਹੜੀ ਉਹ ਬੀਕੇਯੂ ਡਕੌਂਦਾ ਵੱਲੋਂ ਦੇਵਾਂਗੇ। ਸ਼ਾਂਤਮਈ ਢੰਗ ਦੇ ਨਾਲ ਚਲਾਵਾਂਗੇ, ਚਾਹੇ ਕਿੰਨਾ ਮਰਜ਼ੀ।
ਏਕਤਾ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਗੈਰ ਕਾਨੂੰਨੀ ਲੱਗਿਆ ਟੋਲ ਪਲਾਜ਼ਾ ਹਟਾ ਕੇ ਰਹਾਂਗੇ।
ਹਟਾ ਕੇ ਰਹਾਂਗੇ, ਹਟਾ ਕੇ ਰਹਾਂਗੇ।
ਗੈਰ ਕਾਨੂੰਨੀ ਲੱਗਿਆ ਟੋਲ ਪਲਾਜ਼ਾ ਹਟਾ ਕੇ ਰਹਾਂਗੇ।
ਹਟਾ ਕੇ ਰਹਾਂਗੇ, ਹਟਾ ਕੇ ਰਹਾਂਗੇ।
ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਗੈਰ ਕਾਨੂੰਨੀ ਲੱਗਿਆ ਟੋਲ ਪਲਾਜ਼ਾ ਹਟਾ ਕੇ ਰਹਾਂਗੇ।
ਹਟਾ ਕੇ ਰਹਾਂਗੇ, ਹਟਾ ਕੇ ਰਹਾਂਗੇ।
ਗੈਰ ਕਾਨੂੰਨੀ ਲੱਗਿਆ ਟੋਲ ਪਲਾਜ਼ਾ ਹਟਾ ਕੇ ਰਹਾਂਗੇ।
ਹਟਾ ਕੇ ਰਹਾਂਗੇ, ਹਟਾ ਕੇ ਰਹਾਂਗੇ।
ਲੋਕ ਏਕਤਾ ਜਿੰਦਾਬਾਦ।